ਵਿਹਲਾ ਹੈ, ਕੋਈ ਫੈਕਟਰੀ ਵਿੱਚ ਕੰਮ ਕਰਦਾ, ਆਲਰੇਡੀ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ, ਤਾਂ ਤੁਸੀਂ ਕਹਿ ਸਕਦੇ ਹੋ ਕਿ ਹੈਬਿਚੁਅਲ ਅਫੈਂਡਰ ਹੈਗੇ ਨੇ। ਹੁਣ ਇੱਕ ਮੋਟਰਸਾਈਕਲ, ਇੱਕ ਐਕਟਿਵਾ, ਮਤਲਬ ਦੋ ਟੂ ਵੀਲਰ ਹੋ ਗਏ, ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਇੱਕ ਲੋਹੇ ਦਾ ਦਾਤ ਜਿਹੜਾ ਇਹ ਵਾਰਦਾਤ ਵਿੱਚ ਇਸਤੇਮਾਲ ਕਰਦੇ ਸੀ। ਕਿੱਥੋਂ ਲਿਆਂਦੇ ਸੀਗੇ ਤੇ ਕਿੱਥੇ ਕਿਹਨੂੰ ਕਿਹਨੂੰ ਵੇਚਦੇ ਸੀਗੇ, ਉਹ ਪ੍ਰੋਪਰ ਅਸੀਂ ਤਫਤੀਸ਼ ਦਾ ਪਾਰਟ ਹੈ, ਉਹਦੇ ਵਿੱਚ ਲਿਆਵਾਂਗੇ।
ਲੁਧਿਆਣਾ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਅ, ਮਿਲੀ ਹੈ, ਜਿੱਥੇ ਕਿ ਇੱਕ ਸਨੈਚਿੰਗ ਅਤੇ ਪਿਸਟਲ ਦੀ ਨੋਕ ਤੇ ਜਿਹੜੀ ਕਿ ਹੈ ਲੁੱਟਾਂ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤੇ ਉਸ ਤੇ ਉਸ ਦੇ ਦੌਰਾਨ ਹੀ ਅ, ਲੁਧਿਆਣਾ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਗ੍ਰਿਫਤਾਰ ਕੀਤਾ। ਤੇ ਸਾਰਾ ਮਾਮਲਾ ਜਾਣਦੇ ਹਾਂ, ਕਿੰਨਾ ਕੁ ਵੱਡਾ ਗੈਂਗ ਸੀਗਾ, ਕਿੰਨਾ ਕੁ ਵੱਡਾ ਗਰੋਹ ਸੀ, ਕੀ ਕੀ ਇਹਨਾਂ ਨੇ ਚੋਰੀਆਂ ਕੀਤੀ ਸੀ, ਕਿੰਨੇ ਕੁ ਇਹਨਾਂ ਕੋਲ ਸਮਾਨ ਦੀ ਜਿਹੜੀ ਕੀ ਹੈ ਨਕਦੀ ਬਰਾਮਦਗੀ ਹੋਈ ਹੈ। ਅ, ਸਰ, ਅ, ਜਿਹੜੇ ਗਰੋਹ ਫੜਿਆ ਗਿਆ, ਕੀ ਕੀ ਬਰਾਮਦਗੀ ਹੋਈ ਗਈ ਹੈ ਅ, ਤੇ ਇੱਦਾਂ ਦੇ ਲੁੱਟਾਂ ਖੋਹ ਇਹਨਾਂ ਦਾ ਇਤਲਾਹ ਕਿਸ ਤੋਂ ਮਿਲੀ?
ਇਹ ਸਾਡੇ ਸ- ਥਾਣਾ ਸਲੇਮ ਟਾਬਰੀ ਵੱਲੋਂ ਜੀ ਜਿਹੜਾ ਹੈਗਾ ਕੱਲ੍ਹ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਦੋ ਕੇਸ ਰਜਿਸਟਰ ਕੀਤੇ ਨੇ। ਇੱਕ ਕੇਸ ਦੇ ਵਿੱਚ ਅਸੀਂ ਜਿਹੜੇ ਸਨੈਚਰ ਗ੍ਰਿਫਤਾਰ ਕੀਤੇ ਨੇ ਤਿੰਨ, ਜਿਨ੍ਹਾਂ ਦਾ ਨਾਮ ਹਨੀ ਸੇਠੀ, ਵਿਨੇ ਤੇ ਬੋਬੀ ਕੁਮਾਰ ਹੈ। ਇਹ ਤਿੰਨਾਂ ਕੋਲੋਂ ਸਾਨੂੰ ਦੋ, ਇੱਕ ਮੋਟਰਸਾਈਕਲ, ਇੱਕ ਐਕਟਿਵਾ, ਮਤਲਬ ਦੋ ਟੂ ਵੀਲਰ ਹੋ ਗਏ, ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਇੱਕ ਲੋਹੇ ਦਾ ਦਾਤ ਜਿਹੜਾ ਇਹ ਵਾਰਦਾਤ ਵਿੱਚ ਇਸਤੇਮਾਲ ਕਰਦੇ ਸੀ, ਉਹ ਰਿਕਵਰ ਹੋਇਆ ਹੈਗਾ। ਤੇ ਇਹ ਤਿੰਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਕਿ ਪਹਿਲਾਂ ਹੀ ਸਨੈਚਿੰਗ ਦੇ ਜਿਹੜੇ ਪਰਚੇ ਨੇ ਉਹ ਆਲਰੇਡੀ ਰਜਿਸਟਰ ਹੈਗੇ ਨੇ। ਇਸ ਤੋਂ ਇਲਾਵਾ ਅਸੀਂ ਇੱਕ ਹੋਰ ਪਰਚਾ ਦਿੱਤਾ ਹੈਗਾ ਐਨ ਡੀ ਪੀ ਐਸ ਐਕਟ ਤੇ ਆਰਮਜ਼ ਐਕਟ, ਜਿਹਦੇ ਵਿੱਚ ਦੋ ਦੋਸ਼ੀ ਦਵਿੰਦਰ ਕੁਮਾਰ ਤੇ ਕੁਲਦੀਪ ਕੌਰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਦੇ ਖਿਲਾਫ ਵੀ ਪਹਿਲਾਂ ਜਿਹੜਾ ਹੈਗਾ ਐਨ ਡੀ ਪੀ ਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਹੁਣ ਇਹਨਾਂ ਕੋਲੋਂ ਸੱਠ ਗ੍ਰਾਮ ਹੈਰੋਇਨ ਤੇ ਇੱਕ ਦੇਸੀ ਬੱਤੀ ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ।
ਅੱਛਾ, ਬੈਕਗ੍ਰਾਉਂਡ ਕੀ ਹੈ ਸਰ? ਇਹ ਇਹ ਕ- ਕਿਸ ਤਰ੍ਹਾਂ ਇਹ ਅ, ਲੋਕ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ? ਕਿਹੜੇ ਦਿਨ ਦਿਨ ਦੇ ਵਿੱਚ ਬਣਾਉਂਦੇ ਸੀ, ਰਾਤ ਨੂੰ ਬਣਾਉਂਦੇ ਸੀ, ਸ਼ਾਮ ਨੂੰ ਬਣਾਉਂਦੇ ਸੀ, ਕਿਸ ਤਰ੍ਹਾਂ ਚੱਲਦੇ ਲੋਕਾਂ ਨੂੰ ਬਣਾਉਂਦੇ ਸੀ?
ਇਹ ਜਦੋਂ ਜੀ ਇਹਨਾਂ ਨੂੰ ਮੌਕਾ ਮਿਲਦਾ ਸੀਗਾ, ਮਤਲਬ ਜਿਵੇਂ ਨਾ ਡਰੱਗ ਪੈਡਲਰ ਹੈਗੇ ਨੇ, ਇਹ ਵੈਪਨ ਵੀ ਇਹਨਾਂ ਕੋਲ ਸੀਗਾ ਤੇ ਅੱਗੇ ਇਹ ਵੇਚਦੇ ਸੀਗੇ, ਆਪਾਂ ਕਹਿ ਸਕਦੇ ਹਾਂ ਪੈਡਲਿੰਗ ਕਰਦੇ ਸੀਗੇ, ਤੇ ਉਹ 'ਚ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਸਨੈਚਰ ਨੇ ਇਹ ਟੂ ਵੀਲਰ ਜਿਹੜਾ ਚੋਰੀ ਕਰਦੇ ਸੀਗੇ ਤੇ ਉਹਦੇ ਉੱਪਰ ਫਿਰ ਇਹ ਵਾਰਦਾਤ ਕਰਦੇ ਸੀ, ਦਿਨ ਦੇ ਟਾਈਮ ਵੀ ਤੇ ਰਾਤ ਦੇ ਟਾਈਮ ਵੀ।
ਅੱਛਾ ਸਰ, ਜਿਹੜਾ ਤੁਸੀਂ ਟੂ ਵੀਲਰ ਦੀ ਗੱਲ ਕੀਤੀ, ਟੂ ਵੀਲਰ ਦਾ ਇਹ ਅ, ਵਾ- ਚੋਰੀ ਕਰਦੇ ਸੀ ਤੇ ਉਸ ਤੋਂ ਬਾਅਦ ਇਹ ਨੰਬਰ ਪਲੇਟਾਂ ਬਦਲ ਦਿੰਦੇ ਸੀਗੇ ਉਹਨਾਂ ਦੀ?
ਨਹੀਂ, ਵਿਦਆਊਟ ਨੰਬਰ ਪਲੇਟਸ ਜਿਹੜੀਆਂ ਹੈਗੀਆਂ ਇਹ ਸਾਨੂੰ ਦੋਨੋਂ ਟੂ ਵੀਲਰ ਜਿਹੜੇ ਰਿਕਵਰ ਹੋਏ ਆ ਤੇ ਹੁਣ ਅਸੀਂ ਅੱਗੇ ਇਹ 'ਚ ਹੋਰ ਤਫਤੀਸ਼ ਕਰਕੇ ਇਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਤੋਂ ਪਤਾ ਲਗਾਵਾਂਗੇ ਕਿ ਕਿੱਥੋਂ ਚੋਰੀ ਕੀਤੇ ਨੇ ਤੇ ਇਹਨਾਂ ਦੇ ਅਸਲੀ ਮਾਲਕ ਕੌਣ ਨੇ।
ਅੱਛਾ ਸਰ, ਅ, ਨਸ਼ੇ ਦੀ ਗੱਲ ਕੀਤੀ, ਨਸ਼ਾ ਵੀ ਕਾਫੀ ਬਰਾਮਦਗੀ ਹੋਈ ਹੈ, ਐਨਡੀਪੀਐਸ ਐਕਟ ਤੇ ਤੁਸੀਂ ਪਰਚਾ ਦਰਜ ਕੀਤਾ ਹੈ। ਇਹ ਨਸ਼ਾ ਕਿੱਥੋਂ ਬਰਾਮਦ ਕੀਤਾ, ਇਹ ਕਿੱਥੋਂ ਲਿਆਂਦੇ ਸੀ, ਕੁਝ ਪਤਾ ਲੱਗਿਆ?
ਇਹ ਬਿਲਕੁਲ ਜੀ, ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਜਿਹੜਾ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਸਾਰੀਆਂ ਫਾਰਵਰਡ ਲਿੰਕੇਜ, ਬੈਕਵਰਡ ਲਿੰਕੇਜ, ਕਿੱਥੋਂ ਲਿਆਂਦੇ ਸੀਗੇ ਤੇ ਕਿੱਥੇ ਕਿਹਨੂੰ ਕਿਹਨੂੰ ਵੇਚਦੇ ਸੀਗੇ, ਉਹ ਪ੍ਰੋਪਰ ਅਸੀਂ ਤਫਤੀਸ਼ ਦਾ ਪਾਰਟ ਹੈ, ਉਹਦੇ ਵਿੱਚ ਲਿਆਵਾਂਗੇ।
ਦੇਸੀ ਕੱਟੇ ਦੀ ਵੀ ਗੱਲਬਾਤ ਕੀਤੀ ਕਿ ਤੁਸੀਂ ਪਰਚਾ ਉੱਤੇ ਵੀ ਦਿੱਤਾ ਹੋਇਆ, ਉਹ ਦੇਸੀ ਕੱਟਾ ਲਿਆਂਦਾ ਕਿੱਥੋਂ, ਕੁਝ ਪਤਾ ਲੱਗੇ ਵੈਰੀਫਾਈ ਕਰਕੇ?
ਮੈਂ ਉਹੀ ਹੁਣ ਅਸੀਂ ਨਾ ਪੁਲਿਸ ਰਿਮਾਂਡ ਲੈ ਕੇ ਉਸ ਤੋਂ ਬਾਅਦ ਜਿਹੜਾ ਡੂੰਘਾ ਲੈ ਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਇਹ ਵੈਪਨ ਇਹਨਾਂ ਨੇ ਕਿੱਥੋਂ ਲਿੱਤਾ।
ਅੱਛਾ, ਇਹ ਕੰਮ ਕਰ ਕੀ ਕਰਦੇ, ਅ, ਕੋਈ ਬੈਕਗ੍ਰਾਉਂਡ ਪਤਾ ਲੱਗਿਆ, ਅ, ਚੰਗੇ ਘਰੋਂ ਆ, ਮਾੜੇ ਘਰੋਂ ਆ, ਮ- ਮੱਤ ਸਾਥੀ ਨੇ?
ਇਹ ਜਿਹੜਾ ਤਕਰੀਬਨ ਜਿਹੜੇ ਕੋਈ ਵਿਹਲਾ ਹੈ, ਕੋਈ ਫੈਕਟਰੀ ਵਿੱਚ ਕੰਮ ਕਰਦਾ, ਆਲਰੇਡੀ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ, ਤਾਂ ਤੁਸੀਂ ਕਹਿ ਸਕਦੇ ਹੋ ਕਿ ਹੈਬੀਚੁਅਲ ਅਫੈਂਡਰ ਹੈਗੇ ਨੇ। ਹੁਣ ਜੇਲ੍ਹ ਵਿੱਚੋਂ ਬਾਹਰ ਆ ਕੇ, ਬੇਲ ਤੇ ਆ ਕੇ ਦੁਬਾਰਾ ਫੇਰ ਇਹੀ ਕੰਮ ਕਰਦੇ।
ਅੱਛਾ, ਮਤਲਬ ਜਲਦੀ ਪੈਸੇ ਕਮਾਉਣ ਦੇ ਸੁਪਨੇ ਦੇਖਦੇ।
ਬਿਲਕੁਲ ਜੀ, ਬਿਲਕੁਲ।
ਸੋ ਸੋ ਬਿਲਕੁਲ ਇਸ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ। ਟੋਟਲ ਤਿੰਨ ਤੋਂ ਚਾਰ ਦੋਸ਼ੀ ਜਿਹੜੇ ਕਿ ਹੈ ਗ੍ਰਿਫਤਾਰ ਕੀਤੇ ਗਏ ਨੇ। ਗਰੋਹ ਸੀਗਾ ਇਹਨਾਂ ਦਾ, ਸਨੈਚਿੰਗ ਕਰਦੇ ਸੀਗੇ। ਬੱਤੀ ਬੋਰ ਦਾ ਪਿਸਟਲ ਜਿਹੜਾ ਦੇਸੀ ਕੱਟਾ, ਉਹ ਵੀ ਜਿਹੜੇ ਕੀ ਹੈ ਪੁਲਿਸ ਨੂੰ ਬਰਾਮਦ ਕੀਤਾ ਅ, ਬਰਾਮਦ ਕੀਤਾ ਵਾ ਤੇ ਉਸ ਤੋਂ ਬਾਅਦ ਹੁਣ ਅ, ਰਿਮਾਂਡ ਲੈ ਕੇ ਇਹਨਾਂ ਦਾ ਤੇ ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਚਾਲੂ ਕਰ ਦਿੱਤੀ ਗਈ ਆ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।